ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਹੈ ਜੀ। ਠੀਕ ਹੈ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈਗਾ ਜੀ ਭਰਪੂਰ ਸਿੰਘ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਆਪਣਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਮੰਨ ਲਓ ਵੀ ਰਾਤ ਦੀ ਸੂਈ ਵੀ ਹੈ ਬੈੜ, ਜੇਰ ਵਗੈਰਾ ਓਕੇ, ਦੂਜਾ ਸੂਆ ਹੈ।
ਹਾਂਜੀ। ਹਾਂਜੀ,
ਉਹ ਤਾਂ 18-19 ਕਿਲੋ ਦੇ ਦੂ।
ਠੀਕ ਹੈ ਜੀ। ਤੇ ਬੱਚਾ?
ਬੱਚਾ ਬੱਸਾ ਜੀ ਮਗਰ, ਜਰਸੀ ਵੈੜ।
ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਜਾਇਜ਼ ਆ, ਬਸ ਆਪਾਂ ਮੰਨ ਲਾ 64,000 ਦੀ ਦੇ ਦਾਂ।
ਠੀਕ ਹੈ ਜੀ। ਕਦੇ ਮੈਟ ਆ ਥੋੜੇ ਜਿਹੇ, ਕੋਈ ਗੱਲ ਨਹੀਂ, ਕੋਈ ਗੱਲ ਨੀ, ਹੌਲੀ ਪਿਆਰ ਨਾਲ। ਲਓ ਜੀ, ਹਾਂ ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ।
ਉਹ ਫਿਰ ਜਾਲਾ ਜੇ ਸੀ ਨਾ,
ਠੀਕ ਹੈ ਜੀ, ਕਰਮਾਂ ਵਾਲੀ, ਥਣ ਥੁਣ ਬਹੁਤ ਸੋਹਣਾ। ਲਓ ਜੀ,
ਸੀਲ ਠੰਡੀ, ਚੁਆਈ ਚੁਈ ਸਭ ਕੁਝ ਓਕੇ ਆ।
ਠੀਕ ਹੈ ਜੀ, ਸਾਈਡ।
ਬਾਕੀ ਅਗਲਾ ਆਪਦੀ ਤਸੱਲੀ ਕਰ ਲਈ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਤਸੱਲੀ।
ਨਹੀਂ ਹਾਂ, ਇਸ ਕੁਆਲਿਟੀ ਦਿਖਾ ਦੇ। ਰੰਗ ਹੀ ਕਾਲਾ ਪੈ ਗਿਆ, ਜਰਸੀ ਪਿਓਰ ਆ ਬੱਚੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਅੰਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲਓ ਜੀ। ਬਾਈ ਜੀ ਬੱਚਾ ਕਿਹੜਾ ਦਾ?
ਆ ਬੱਚਾ ਮੂਹਰੇ ਪਿਆ ਬੈਠ।
ਅਸਾਪ ਆ।
ਹਾਂ ਹਾਂ,
ਲਓ ਭਰਾ, ਕੀ ਦੱਸਿਆ ਸੀ? ਬੱਸਾ?
ਬੱਚਾ ਬੱਚਾ 4-5 ਕਿਲੋ ਆਪਣੀ ਬੋਲੀ ਮੰਨ ਲਓ ਵੀ ਕੱਢੀ ਵੀ ਹੈ।
ਬੱਸਾ ਭਰਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਦੂਜੀ ਵੈੜ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਸੂੰਦੀ ਹੈ, ਚਾਰ ਦੰਦ ਹੈ।
ਹਾਂਜੀ,
ਇਹ ਪਹਿਲਾ ਸੂਆ ਸੂੰਦੀ ਹੈ, ਚਾਰ ਦੰਦ ਆ, ਹਲੇ ਲੈ ਜੂ 5-4 ਦਿਨ ਬੱਚੇ।
5-4 ਦਿਨ।
ਹਾਂ, ਰੇਟ ਇਹਦਾ 72,000।
ਰੇਟ ਇਹਦਾ 72,000।
ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਹੋ। ਥਣ ਥੁਣ ਬਹੁਤ ਸੋਹਣਾ, ਕਰਮਾਂ ਵਾਲੀ। ਲਓ ਜੀ,
ਆਇਆ ਬਤਾ
ਰੇਟ 72,000।
ਆਇਓ।
ਲਓ ਜੀ, ਪਹਿਲਾ ਸੂਆ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ, ਮੋੜ ਲਓ ਜੀ, ਲਿਓ ਜੀ, ਲਿਓ।
ਬਾਕੀ ਸਾਊ ਸੀਲ ਦਾ ਤਾਂ ਕੋਈ ਅੰਤ ਨਹੀਂ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਠੀਕ ਹੈ ਜੀ, ਠੀਕ,
ਨਾ ਪੁੱਤ ਓਏ,
ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਕੰਮ ਹੀ ਬਈ ਅੱਜ ਆਪਣੇ ਕੋਲ ਵਿਕਾਊ।
ਅੱਜ ਆਪਣੇ ਕੋਲੇ ਦੋ ਹੀ ਆ ਗਾਂਗਾਂ, ਦੂਜੀਆਂ ਕੱਚੀਆਂ ਹੈ ਤਾਂ ਹੈਗੀਆਂ ਆਪਣੇ ਕੋਲੇ। ਮੰਨ ਕੇ ਚੱਲ ਵੀ ਫਿਰ ਅਗਲਾ ਤਾਂ ਥੋੜਾ ਜਿਹਾ ਜਾਂ ਤਾਂ ਜਿਵੇਂ ਹੁਣ ਇਹ ਵਹਿੜ 2-4 ਦਿਨ ਆ, ਇੱਥੋਂ ਦਾ ਅਗਲਾ ਸਾਂਭ ਸੂੰਭ ਲੈਂਦਾ, ਤੇ ਬਾਕੀ ਸੂਆ ਵਾ ਡੰਗਰ ਅਗਲਾ ਚੋ ਕੇ ਤਸੱਲੀ ਕਰਕੇ ਲੈ ਲਾਂਦਾ, ਪੈਸੇ ਲਾਉਣੇ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਮਾਨ ਤਾਨ ਹੋ ਜੂ ਬਈ ਇਹਦਾ? ਮਾਨ ਤਾਨ।
ਹਾਂ, ਮਾਨ ਤਾਨ ਕਰਦਾ ਕੋਈ ਨਹੀਂ ਦੋਨਾਂ ਚ।
ਠੀਕ ਹੈ ਜੀ, ਠੀਕ,
ਵਹਿੜਾਂ ਦੋਨੇ ਹੀ ਖਰੀਆਂ ਪੂਰੀਆਂ ਇੱਕ ਨੰਬਰ, ਅਲਾਂਬੇ ਵਾਲੀ ਗੱਲ ਕੋਈ ਨਹੀਂ ਬਾਕੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.